ਸ਼ਰਦੂਲਗੜ ਸ਼ਹਿਰ ਵਿੱਚ ਕੈਂਸਰ ਰੋਗ ਜਾਂਚ ਅਤੇ ਅਵੇਅਰਨੈਸ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦਾ ਆਯੋਜਨ S B I card ਅਤੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਵੱਲੋਂ ਚਲਾਈ ਜਾ ਰਹੀ ਵਰਲਡ ਕੈਂਸਰ ਕੇਅਰ ਸੰਸਥਾ ਵੱਲੋਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕੀਤਾ ਗਿਆ। ਸਰਦੂਲਗੜ੍ਹ ਵਿੱਚ ਇਸ ਕੈਂਪ ਦਾ ਆਯੋਜਨ ਕਰਾਉਣ ਵਾਲੇ ਸਮਾਜ ਸੇਵੀ ਰਿੰਪੀ ਬਰਾੜ ਅਤੇ ਹੋਰ ਸ਼ਹਿਰ ਵਾਸੀਆਂ ਨੇ ਇਸ ਮੌਕੇ ਤੇ ਪਹੁੰਚ ਕੇ ਕੀ ਕਿਹਾ, ਦੇਖੋ ਸਾਡੀ ਇਸ ਰਿਪੋਰਟ ਵਿੱਚ।
ਸਾਰੀ ਪ੍ਰੈਸ ਦਾ, ਜਿੰਨੇ ਵੀ ਮੇਰੇ ਭਰਾ ਆ, ਅਮਰਤ ਬਾਈ ਟਾਟਾ, ਬਾਈ ਕਾਕਾ ਹਾਂਡਾ ਜੀ, ਸੱਜਣ ਬਾਈ, ਅਮਰਜੀਤ ਬਾਈ ਦੀ ਗੁਰਪਿਆਰ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਧ ਚੜ੍ਹ ਕੇ, ਡਿੱਕੀ ਬਾਈ ਜਸ਼ਨ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਸਮੂਹ ਪ੍ਰੈਸ ਦਾ, ਟੀਟੀ ਵੀਰਾ, ਸਾਡੇ ਸਾਰੇ ਸਰਦੂਲਗੜ੍ਹ ਦੇ ਨਿਵਾਸੀਆਂ ਦਾ, ਪੰਚਾਇਤਾਂ ਦਾ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਡਾ ਸਾਥ ਦਿੱਤਾ ਤੇ ਹੁਣ ਤੱਕ ਦੋ ਸੌ ਤੋਂ ਢਾਈ ਸੌ ਮਰੀਜ਼ ਇਹਦਾ ਲਾਹਾ ਲੈ ਚੁੱਕਿਆ। ਇਹ ਕੈਂਸਰ ਕੈਂਪ ਕੁਲਵੰਤ ਸਿੰਘ ਜੀ ਧਾਲੀਵਾਲ, ਉਹਨਾਂ ਦੀ ਟੀਮ ਨੂੰ ਜੋ ਪੰਜਾਬ 'ਚ ਦੇਖ ਰਹੇ ਹੈ, ਧਰਵਿੰਦਰ ਸਿੰਘ ਜੀ ਢਿੱਲੋਂ ਡਾਕਟਰ ਸਾਹਿਬ ਐਮਡੀ ਨੇ ਜੋ, ਤੇ ਐਸ ਬੀ I ਵੱਲੋਂ ਇਹ ਸਾਰੇ ਕੈਂਪ ਸਪਾਂਸਰ ਹੈ। ਇਹ ਮਾਲਵਾ ਜ਼ੋਨ ਨੂੰ ਐਸ ਪੀ ਐਸ ਬੀ I ਨੇ ਸੌ ਕੈਂਪ ਦਿੱਤਾ ਸੀ ਤੇ ਸਾਨੂੰ ਜਿਹੜਾ ਕੈਂਪ ਮਿਲਿਆ ਅਠਾਨਵੇਂ ਕੈਂਪ ਹੈ। ਕੱਲ੍ਹ ਨੂੰ ਨੜਿਨਵੇਂ ਨੰਬਰ ਕੈਂਪ ਹੈ ਜਿਹੜਾ, ਉਹ ਝਨੀਰ ਵਿਖੇ ਲੱਗਣਾ ਹੈ। ਸੋ ਇਹ ਸਾਰਾ ਜਿਹੜਾ ਉਪਰਾਲਾ ਕੁਲਵੰਤ ਸਿੰਘ ਜੀ ਧਾਲੀਵਾਲ ਕਰ ਰਹੇ ਹੈ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੋ ਬਾਹਰ ਬੈਠੇ ਸਾਡੇ ਪੰਜਾਬ ਲਈ ਇੰਨਾ ਸੋਚਦੇ ਹੈ ਤੇ ਸਾਡੇ ਪੰਜਾਬ ਦੇ ਬੈਠੇ ਲੋਕ ਵੀ ਇੱਥੇ ਪੰਜਾਬ 'ਚ ਇੰਨਾ ਪੰਜਾਬ ਦੇ ਲੋਕਾਂ ਬਾਰੇ ਨਹੀਂ ਸੋਚਦੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਕੈਂਪਾਂ ਦਾ ਉਪਰਾਲਾ ਜੇ ਹੁੰਦਾ ਰਵੇ, ਕਿਉਂਕਿ ਇਹ 'ਚ ਮੈਂ ਬੇਸਿਕ ਤੁਹਾਨੂੰ ਦੱਸਣਾ ਚਾਹੁੰਦਾ, ਗਾਂਹ ਵੀ ਆਪਾਂ ਲਵਾਵਾਂਗੇ ਵਾਹਿਗੁਰੂ ਸੁੱਖ ਰੱਖੇ, ਕਿ ਆਮ ਬੰਦਾ ਕੈਂਸਰ ਦਾ ਟੈਸਟ ਕਰਵਾ ਹੀ ਨਹੀਂ ਸਕਦਾ, ਕਿਉਂਕਿ ਅਸੀਂ ਤਾਂ ਪੰਜ ਪੰਜ ਸਾਲ ਜਿੰਨਾ ਚਿਰ ਬੁਖਾਰ ਨਹੀਂ ਹੁੰਦਾ ਬਲੱਡ ਟੈਸਟ ਨਹੀਂ ਕਰਾਉਂਦੇ। ਇਹਦੇ ਵਿੱਚ ਔਰਤਾਂ ਦੇ ਜਿਹੜੇ ਛਾਤੀ ਦੇ ਟੈਸਟ ਹੈ ਜਾਂ ਉਹਨਾਂ ਦੇ ਕੋਈ ਹੋਰ ਪਦਾਰਥ ਨਿਕਲਦਾ, ਤਰਲ ਪਦਾਰਥ ਯੂਟਰਸ 'ਚ, ਉਹਦਾ ਟੈਸਟ ਹੈ, ਬੰਦਿਆਂ ਦਾ ਬਲੱਡ ਦੇ ਟੈਸਟ ਹੈ, ਗਦੂਦਾਂ ਦਾ ਟੈਸਟ ਹੈ, ਹੱਡੀਆਂ ਦਾ ਟੈਸਟ ਹੈ। ਇਹਦਾ ਮਕਸਦ ਸਿਰਫ ਇਹ ਹੈ ਵੀ ਪਹਿਲੇ ਦਿਨਾਂ 'ਚ ਹੀ ਸਾਨੂੰ ਇਹ ਪਤਾ ਲੱਗ ਜੇ ਵੀ ਸਾਡੇ ਅੰਦਰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਜੜ੍ਹਾਂ ਬਣਾ ਰਹੀ ਹੈ ਤੇ ਸਮਾਂ ਰਹਿੰਦੇ ਉਹਦਾ ਇਲਾਜ ਹੋ ਕੇ ਤੇ ਲੋਕ ਆਪਦੀ ਜ਼ਿੰਦਗੀ ਨੂੰ ਸੁਰੱਖਿਅਤ ਕਰ ਸਕਣ, ਕਿਉਂਕਿ ਬਾਅਦ 'ਚ ਕੈਂਸਰ ਦਾ ਟਰੀਟਮੈਂਟ ਲਏ ਦਾ, ਟੈਸਟ ਕਰਾਏ ਦਾ ਕੋਈ ਫਾਇਦਾ ਨਹੀਂ ਜਦੋਂ ਤੀਜੀ ਚੌਥੀ ਸਟੇਜ 'ਚ ਪਹੁੰਚ ਜਾਂਦਾ ਹੈ। ਸੋ ਇਹ ਧਾਲੀਵਾਲ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਸਮੂਹ ਨਗਰ ਸਰਦੂਲਗੜ੍ਹ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਉਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ।
ਵਰਲਡ ਕੈਂਸਰ ਕੇਅਰ ਵੱਲੋਂ ਔਰ S B I card ਵੱਲੋਂ ਇੱਕ ਸਾਂਝੇ ਤੌਰ ਤੇ ਪੂਰੇ ਮਾਲਵੇ ਦੇ ਵਿੱਚ ਕੰਪੇਨ ਚਲਾਈ ਜਾ ਰਹੀ ਹੈ ਕੈਂਸਰ ਦੀ ਰੋਕਥਾਮ ਵਾਸਤੇ, ਜਿਹਦੇ 'ਚ ਜਿੱਥੇ ਲੋਕਾਂ ਨੂੰ ਕੈਂਸਰ ਬਾਰੇ ਜਾਗਰੂਕ ਕੀਤਾ ਜਾ ਰਿਹਾ, ਉੱਥੇ ਬੜੇ ਮਹਿੰਗੇ ਟੈਸਟ ਜਿਹੜੇ ਬਿਲਕੁਲ ਫ੍ਰੀ ਕੀਤੇ ਜਾ ਰਹੇ ਆ।
S B I card ਨੇ ਜਿਹੜਾ ਇੱਕ ਕੰਪੇਨ ਸ਼ੁਰੂ ਕੀਤੀ ਸੀ, ਸੌ ਕੈਂਪ ਲੱਗਣਾ ਸੀਗਾ, ਉਹਦੇ ਚੋਂ ਅੱਜ ਦਾ ਜਿਹੜਾ ਕੈਂਪ ਹੈ ਅਠਾਨਵੇਂ ਕੈਂਪ ਪੂਰੇ ਹੋ ਚੁੱਕੇ ਇੱਕ ਸਾਲ ਦੇ ਵਿੱਚ ਔਰ ਸਰਦੂਲਗੜ੍ਹ ਦੇ ਵਿੱਚ ਹੈਗੇ ਅਸੀਂ। ਮੈਂ ਧੰਨਵਾਦ ਕਰਦਾ ਜਿਹੜਾ ਪੂਰੀ ਟੀਮ ਦਾ, ਵੀਰ ਜੀ ਉਹਨਾਂ ਦਾ, ਇਹਨਾਂ ਨੇ ਬੜਾ ਸਹਿਯੋਗ ਦਿੱਤਾ ਹੈ ਸਾਨੂੰ। ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ ਤਿੰਨ ਸੌ ਦੇ ਕਰੀਬ ਜਿਹੜੇ ਲੋਕ ਚੈੱਕ ਹੋ ਚੁੱਕੇ ਆ। ਬੜੇ ਮਹਿੰਗੇ ਟੈਸਟ ਅਸੀਂ ਲੈ ਕੇ ਆਏ ਹਾਂ। ਚਾਰ ਮੋਬਾਈਲ ਬੱਸਾਂ ਹੈਗੀਆਂ, ਪੱਚੀ ਦੇ ਕਰੀਬ ਜਿਹੜੀ ਮੈਡੀਕਲ ਟੀਮ ਹੈ। ਇਹਦੇ 'ਚ ਮੈਮੋਗ੍ਰਾਫੀ ਕੀਤੀ ਜਾ ਰਹੀ ਹੈ, ਬੱਚੇਦਾਨੀ ਵਾਸਤੇ ਪੈਪ ਸਮੀਅਰ ਕੀਤਾ ਜਾ ਰਿਹਾ ਹੈ, ਬੰਦਿਆਂ ਦੇ ਗਦੂਦਾਂ ਦੀ ਜਾਂਚ ਕੀਤੀ ਜਾ ਰਹੀ ਹੈ, ਮੂੰਹ ਗਲੇ ਦੀ ਜਾਂਚ ਕੀਤੀ ਜਾ ਰਹੀ ਹੈ, ਬਲੱਡ ਟੈਸਟ ਜਿਹੜੇ ਉਹ ਕੀਤੇ ਜਾ ਰਹੇ ਹੈ, ਹੱਡੀਆਂ ਦੀ ਜਾਂਚ ਕੀਤੀ ਜਾ ਰਹੀ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਜਨਰਲ ਦਵਾਈਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਔਰ ਨਾਲ ਦੀ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ, ਜਾਗਰੂਕ ਕੀਤਾ ਜਾ ਰਿਹਾ ਵੀ ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਓ, ਕਿਉਂਕਿ ਅਕਸਰ ਕੈਂਸਰ ਦਾ ਲੇਟ ਪਤਾ ਲੱਗਦਾ ਹੈ, ਜਿਹਦੇ ਕਾਰਨ ਜਿਹੜਾ ਇਲਾਜ ਮਹਿੰਗਾ ਹੋ ਜਾਂਦਾ ਤੇ ਜਾਨ ਵੀ ਨਹੀਂ ਬਚਦੀ। ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਜਿਹੜੀ ਵਰਲਡ ਕੈਂਸਰ ਕੇਅਰ ਤੇ ਐਸ ਬੀ I card ਹੈ, ਇਹ ਲਗਾਤਾਰ ਉਪਰਾਲੇ ਕਰ ਰਿਹਾ ਹੈ ਕਿ ਤੰਦਰੁਸਤ ਲੋਕਾਂ ਦੀ ਜਾਂਚ ਕੀਤੀ ਜਾਵੇ, ਕੈਂਸਰ ਨੂੰ ਬਣਨ ਤੋਂ ਪਹਿਲਾਂ ਹੀ ਫੜਿਆ ਜਾਵੇ ਤਾਂ ਕਿ ਜਿਹੜੀਆਂ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਇਹ ਜਿਹੜਾ ਉਪਰਾਲਾ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਵਰਲਡ ਕੈਂਸਰ ਕੇਅਰ ਕਰਦੀ ਆ ਤੇ ਉਹਦੇ 'ਚ ਹੁਣ ਐਸ ਬੀ I card ਨੇ ਬਾਂਹ ਫੜੀ ਹੈ। ਉਮੀਦ ਕਰਦੇ ਹਾਂ ਕਿ ਸਾਡੇ ਇਸ ਉਪਰਾਲੇ ਨਾਲ ਲੋਕਾਂ ਨੂੰ ਕਾਫੀ ਰਿਲੀਫ ਮਿਲੂਗੀ।
ਆਉਣ ਵਾਲੇ ਦਿਨਾਂ 'ਚ ਇਹ ਕੈਂਪ ਕਿੱਥੇ ਲੱਗਣਗੇ ਤੇ ਜਿੱਥੇ ਵੀ ਲੱਗ ਰਹੇ ਨੇ ਉੱਥੋਂ ਦੇ ਲੋਕਾਂ ਨੂੰ, ਜਿਨ੍ਹਾਂ ਦੇ ਮਨਾਂ 'ਚ ਕੈਂਸਰ ਪ੍ਰਤੀ ਡਰ ਹੁੰਦਾ ਹੈਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਦੇਖੋ ਜੀ, ਜਿਹੜਾ ਕੱਲ੍ਹ ਦਾ ਕੈਂਪ ਸਾਡਾ ਝੁਨੀਰ ਦੇ ਵਿੱਚ ਹੈਗਾ, ਉਸ ਤੋਂ ਬਾਅਦ ਜਿਹੜੀ ਟੀਮ ਲਗਾਤਾਰ ਹੁਸ਼ਿਆਰਪੁਰ 'ਚ ਹੈਗੀ ਹੈ। ਇਸੇ ਮਹੀਨੇ 'ਚ ਅਸੀਂ ਉੱਤਰਾਖੰਡ ਵੀ ਜਾ ਰਹੇ ਹਾਂ, ਯੂਪੀ 'ਚ ਵੀ ਜਾ ਰਹੇ ਹਾਂ। ਸੋ ਜਿਹੜਾ ਜਿਹੜਾ ਸਾਡਾ ਜਿਹੜਾ ਮੇਨ ਜਿਹੜਾ ਕੈਂਪ ਹੁੰਦਾ, ਅਸੀਂ ਤੰਦਰੁਸਤ ਲੋਕਾਂ ਨੂੰ ਜਾਂਚ ਕਰਦੇ ਹਾਂ। ਬਾਰ-ਬਾਰ ਅਸੀਂ ਦੱਸਦੇ ਹਾਂ ਕਿ ਕੈਂਸਰ ਵਾਲੇ ਨਹੀਂ, ਤੰਦਰੁਸਤ ਲੋਕ ਜਿਹੜੇ ਬਿਲਕੁਲ ਤੰਦਰੁਸਤ ਨੇ। ਸਾਡਾ ਕੰਮ ਹੈ ਕਿ ਤੰਦਰੁਸਤੀ ਬਰਕਰਾਰ ਰਵੇ, ਲੋਕ ਜਿਹੜੇ ਬਿਮਾਰ ਹੋਣ ਹੀ ਨਾ, ਕੈਂਸਰ ਹੋਵੇ ਹੀ ਨਾ। ਸੋ ਇਹ 'ਤੇ ਕੰਮ ਕਰ ਰਹੇ ਹਾਂ ਅਸੀਂ ਲਗਾਤਾਰ ਕਿ ਤੰਦਰੁਸਤ ਲੋਕਾਂ ਦਾ ਚੈੱਕਅਪ ਕੀਤਾ ਜਾਵੇ, ਜਿਹੜੇ ਪੈਰਾਮੀਟਰ ਉਹਨਾਂ ਨੂੰ ਕੈਂਸਰ ਵਾਲੇ ਪਾਸੇ ਲਿਜਾ ਸਕਦੇ ਆ ਉਹਨਾਂ ਪੈਰਾਮੀਟਰਸ ਨੂੰ ਨਾਰਮਲ ਕੀਤਾ ਜਾਵੇ, ਉਹਨਾਂ ਦਾ ਜਿਹੜੀ ਦੇਖਭਾਲ ਕੀਤੀ ਜਾਵੇ, ਉਹਨਾਂ ਦੀ ਜਿਹੜਾ ਲਾਈਫ ਸਟਾਈਲ ਉਹਨੂੰ ਚੇਂਜ ਕੀਤਾ ਜਾਵੇ ਤਾਂ ਕਿ ਉਹ ਆਪਣੀ ਜਿਹੜੀ ਹੈ ਇੱਕ ਸੋਹਣੀ ਤੇ ਲੰਮੀ ਤੇ ਤੰਦਰੁਸਤ ਜਿਹੜੀ ਜ਼ਿੰਦਗੀ ਜੀ ਸਕਣ।
ਭਰਾ ਰਿੰਪੀ ਬਰਾੜ ਜੀ ਐਂਡ ਸਾਰੀ ਟੀਮ ਦੇ ਪਹਿਲਾਂ ਤਾਂ ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਤੇ ਵੈਸੇ ਵੀ ਜੋ ਸਾਡਾ ਹਲਕਾ ਹੈਗਾ, ਇੱਥੇ ਪਾਣੀ ਪੂਣੀ ਦੀ ਜ਼ਿਆਦਾ ਪਾਣੀ ਮਾੜੇ ਹੈਗੇ, ਇਹਦੇ ਕਰਕੇ ਪ੍ਰੋਬਲਮ ਵੀ ਬਹੁਤ ਜ਼ਿਆਦਾ ਹੈ, ਤਾਂ ਲੋਕਾਂ ਨੂੰ ਵੀ ਥੋੜ੍ਹਾ ਜਾਗਰੂਕ ਕਰਨ ਦਾ, ਜਾਗਰੂਕ ਹੋਣ ਦਾ ਇੱਕ ਮੌਕਾ ਮਿਲਿਆ ਤੇ ਬਹੁਤ ਸੋਹਣਾ ਉਪਰਾਲਾ ਸਾਡੇ ਭਰਾ ਹੋਰਾਂ ਦਾ। ਬਾਕੀ ਜੋ ਆਪਣੇ ਕੁਲਵੰਤ ਸਿੰਘ ਜੀ ਹੈ, ਧਾਲੀਵਾਲ ਸਾਹਿਬ ਹੈ, ਵੈਸੇ ਆਪਾਂ ਤਾਂ ਮੈਂ ਤਾਂ ਉਹਨਾਂ ਦਾ ਵੈਸੇ ਫੈਨ ਹੀ ਹੈ, ਕਿਉਂਕਿ ਮੈਂ ਵੈਸੇ ਕਲਾ ਕਲਾਕਾਰਾਂ ਦਾ ਫੈਨ ਹੈ ਨਹੀਂ, ਤੇ ਮੈਨੂੰ ਜਿਹੜੇ ਲੋਕ ਇੱਦਾਂ ਦੇ ਵਿਚਾਰਾਂ ਵਾਲੇ ਆ ਤਾਂ ਮੈਨੂੰ ਬੜੇ ਵਧੀਆ ਲੱਗਦੇ, ਜਿਹੜੇ ਖੁੱਲ੍ਹ ਕੇ ਸਮਾਜ ਪ੍ਰਤੀ ਵਧੀਆ ਗੱਲਾਂ ਬਾਤਾਂ ਕਰਦੇ ਆ। ਤਾਂ ਬਹੁਤ ਸੋਹਣਾ ਉਪਰਾਲਾ ਸਾਡੇ ਭਰਾ ਹੋਰਾਂ ਦਾ ਜੀ।
ਇਹ ਸਾਰੀ ਕੋਸ਼ਿਸ਼ ਰਿੰਪੀ ਬਰਾੜ ਜੀ ਦੀ ਹੈ, ਸਾਨੂੰ ਇਹਨਾਂ ਨੇ ਹੀ ਦੱਸਿਆ ਤੇ ਇਸ ਬਾਰੇ ਜਾਗਰੂਕ ਕੀਤਾ। ਬਾਕੀ ਅਸੀਂ ਸਾਰੀ ਟੀਮ ਜਿਹੜੀ ਕੈਂਪ ਲਈ ਪਹੁੰਚੀ ਹੈ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਰਿੰਪੀ ਬਰਾੜ ਜੀ ਨਾਲ ਅਸੀਂ ਖੜ੍ਹੇ ਹਾਂ। ਜੋ ਵੀ ਜਦੋਂ ਵੀ ਇਹ ਕੈਂਪ ਲਗਾਉਣਗੇ ਤਾਂ ਅਸੀਂ ਇਹਨਾਂ ਨਾਲ ਪੂਰੇ ਤਿਆਰ ਹੈ ਹਰ ਕਿਸੇ ਕੰਮ 'ਚ।
ਬਹੁਤ ਧੰਨਵਾਦ ਕਰਦੇ ਜਿੰਨੇ ਡਾਕਟਰ ਇੱਥੇ ਆਏ ਆ, ਡਾਕਟਰਾਂ ਦੀ ਟੀਮ ਦਾ, ਬਲਵੰਤ ਸਿੰਘ ਧਾਲੀਵਾਲ ਜੀ ਦਾ ਬਹੁਤ ਧੰਨਵਾਦ ਕਰਦੇ ਆ। ਇਹ ਕੈਂਪ ਸਾਨੂੰ ਜ਼ਰੂਰੀ ਸੀ ਇਸ ਏਰੀਏ ਦੇ ਵਿੱਚ, ਕਿਉਂਕਿ ਘੱਗਰ ਦਾ ਏਰੀਆ ਪੈਂਦਾ ਹੈ, ਇੱਥੇ ਗੰਦਾ ਪਾਣੀ ਚੱਲਦਾ ਹੈ ਤੇ ਉਸ ਕਰਕੇ ਜਿਹੜਾ ਪਾਣੀ ਹੈ ਪੀਣ ਵਾਲਾ ਪੀਣ ਯੋਗ ਨਹੀਂ ਹੈਗਾ। ਤੇ ਸਾਡੀ ਡੀਲਰ ਯੂਨੀਅਨ ਐਸੋਸੀਏਸ਼ਨ ਵੱਲੋਂ ਅਸੀਂ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਡਾਕਟਰ ਟੀਮ ਦਾ ਵੀ, ਬਾਈ ਰਿੰਪੀ ਬਰਾੜ ਜੀ ਦਾ ਵੀ, ਹੋਰ ਮੇਰੇ ਜਿੰਨੇ ਸਰਦੂਲਗੜ੍ਹ ਦੇ ਆੜ੍ਹਤੀ ਐਸੋਸੀਏਸ਼ਨ ਟਾਟਾ ਜੀ ਤੇ ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ।